ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਫਰੀਦਕੋਟ ਪਖੰਡਵਾਦ ਨੂੰ ਰੋਕਣ ਲਈ ਬਾਬਾ ਮਨਪ੍ਰੀਤ ਸਿੰਘ ਖਾਲਸਾ ਵੱਲੋਂ ਜੋ ਮੁਹਿੰਮ ਚਲਾਈ ਜਾ ਰਹੀ ਹੈ, ਪਖੰਡ ਭਜਾਓ ਪੰਜਾਬ ਬਚਾਓ ਮੁਹਿੰਮ ਦੇ ਤਹਿਤ ਕਿਸੇ ਨੇ ਸ਼ਿਕਾਇਤ ਕੀਤੀ ਕਿ ਫਰੀਦਕੋਟ ਤੋਂ ਕੋਟਕਪੂਰਾ ਰੋਡ ਤੇ ਬਾਬਾ ਰੋਡੇ ਸ਼ਾਹ ਜੀ ਦੀ ਸਮਾਧ ਤੇ ਪਖੰਡਵਾਦ ਹੋ ਰਿਹਾ ਹੈ, ਬਾਬਾ ਰੋਡੇ ਸ਼ਾਹ ਜੀ ਦੀ ਬੇਅਦਬੀ ਹੋ ਰਹੀ ਹੈ। ਇਸ ਦੀ ਸੱਚਾਈ ਜਾਣਨ ਦੇ ਲਈ ਬਾਬਾ ਮਨਪ੍ਰੀਤ ਸਿੰਘ ਖਾਲਸਾ ਬਾਬਾ ਰੋਡੇ ਸ਼ਾਹ ਜੀ ਦੀ ਦਰਗਾਹ ਤੇ ਗਏ ਅਤੇ ਦੇਖਿਆ ਕਿ ਉੱਥੇ ਅਕਰਮ ਖਾਨ ਨਾਮ ਦਾ ਮੁਸਲਿਮ ਪਰਿਵਾਰ ਰਹਿ ਰਿਹਾ। ਅਕਰਮ ਖਾਨ ਨੇ ਬਾਬਾ ਮਨਪ੍ਰੀਤ ਸਿੰਘ ਖਾਲਸਾ ਜੀ ਤੇ ਆਰੋਪ ਲਗਾਏ ਅਤੇ ਵੀਡੀਓ ਵਾਇਰਲ ਕੀਤੀ। ਇਸ ਤੇ ਬਾਬਾ ਰੋਡੇ ਸ਼ਾਹ ਜੀ ਦੇ ਦਰਬਾਰ ਤੇ ਪ੍ਰਧਾਨ ਪ੍ਰਨਾਮ ਸਿੰਘ ਮੋੜ ਨੇ ਅਤੇ ਭਾਈ ਮਨਪ੍ਰੀਤ ਸਿੰਘ ਖਾਲਸਾ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਸਾਰੇ ਭਰਾਵਾਂ ਨੂੰ, ਜੋ ਵੀ ਮੇਰੇ ਭੈਣ ਭਰਾ ਗੱਦੀਆਂ ਦੇ ਕੰਮ ਕਰਦੇ ਨੇ, ਪੀਰਾਂ ਫਕੀਰਾਂ ਨੂੰ ਮੰਨਦੇ ਨੇ, ਸਾਰਿਆਂ ਨੂੰ ਸਲਾਮ। ਤੁਹਾਡੇ ਵਾਸਤੇ ਮੈਂ ਇੱਕ ਜ਼ਰੂਰੀ ਗੱਲ ਲੈ ਕੇ ਆਇਆ, ਜੋ ਆਪਣੇ ਆ ਖਾਲਸਾ ਜੀ ਨੇ, ਮਨਪ੍ਰੀਤ ਖਾਲਸਾ, ਜੋ ਤੁਹਾਡੀਆਂ ਗੱਦੀਆਂ ਚੁਕਾਉਂਦੇ ਨੇ, ਠੀਕ ਹੈ ਨਾ, ਇਹ ਸਾਡੇ ਕੋਲੇ ਆਏ ਸੀ। ਮੈਂ ਅਕਰਮ ਖਾਂ, ਮੁਹੰਮਦ ਅਕਰਮ ਸਾਬਰੀ ਬੋਲ ਰਿਹਾ, ਪੀਰ ਬਾਬਾ ਰੋਡੇ ਸ਼ਾਹ ਫਰੀਦਕੋਟ ਦਰਗਾਹ ਤੋਂ ਬੋਲ ਰਿਹਾ। ਸਾਡੀ ਦਰਗਾਹ ਤੇ ਆ ਕੇ ਸਮਾਂ ਤੇ ਇਹ ਕਹਿ ਰਹੇ ਨੇ ਵੀ ਬਾਬਾ ਜੀ, ਤੁਸੀਂ ਆਪਦੀ ਗੱਦੀ ਛੱਡੋ, ਅਸੀਂ ਇਸ ਬੀਬੀ ਨੂੰ ਬਿਠਾਉਣਾ ਪੁੱਛਾਂ ਕੱਢਣ ਵਾਲਾ ਨੂੰ। ਇੱਕ ਪਾਸੇ ਤਾਂ ਉਹ ਕਹਿੰਦਾ ਵੀ ਮੈਂ ਸਾਰੇ ਬਾਬਿਆਂ ਨੂੰ ਚੱਕਣਾ, ਉਹ ਕਰਨਾ, ਦੂਜੇ ਪਾਸੇ ਉਹ ਗੱਦੀਆਂ ਤੇ ਇਹ ਆਪਦੇ ਬਿਠਾ ਰਿਹਾ। ਹੋਰ ਜੀ ਬਾਬੇ, ਉਹ ਕਿਵੇਂ ਹੋ? ਆਹ ਦੇਖੋ, ਮੈਂ ਤੁਹਾਨੂੰ ਸਬੂਤ ਦੇ ਰਿਹਾ, ਠੀਕ ਹੈ ਨਾ, ਆਹ ਸਬੂਤ ਆ ਮੇਰੇ ਕੋਲ ਨੇ।
ਤੁਸੀਂ ਉਹ ਸੇਵਾ
ਹਾਂਜੀ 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 ਬਾਕੀ ਇਹ
ਵੱਡੀ ਵੱਡੀ ਗੱਦੀ ਰੱਖੋ ਬਾਬਾ ਬਾਬਾ ਵੱਡੀ ਰੱਖੋ।
ਹੈਂ? ਓਏ ਫਕੀਰਾਂ ਨੂੰ ਛੋਟੀ ਠੀਕ ਰਹਿੰਦੀ ਆ, ਆਪਾਂ ਨੇ ਉਹ ਨਹੀਂ ਦੇਖੋ।
ਨਹੀਂ ਨਹੀਂ, ਪਹਿਲਾਂ ਵਾਲੇ ਫਕੀਰ ਕੋਲ ਤਾਂ ਨੋਵਾ ਸੀ।
ਜੋ ਅੱਲਾ ਨੋਵਾ ਸੀ, ਉਹ ਵੀ ਦੇਖੋ ਉਹਨਾਂ ਦੇ ਸੀ, ਕਿਉਂਕਿ ਮੈਂ ਹੀ ਲੈ ਕੇ ਆਇਆ ਸੀ।
ਅੱਛਾ।
ਪਰ ਕਿਉਂਕਿ ਅਸੀਂ ਉਹ ਨਾ ਕਰ ਸਕਦੇ।
ਹੋਰ ਠੀਕ ਠਾਕ ਹੋ?
ਹਾਂ, ਐਨ ਵਧੀਆ, ਅੱਲਾ ਸ਼ੁਕਰ ਆ।
ਅੱਛਾ, ਬੇਨਤੀ ਤੁਹਾਡੇ ਨਾਲ ਮੇਰੀ ਕੱਲ ਗੱਲ ਹੋਈ ਤੇ ਉਹ ਕੋਈ ਤੁਸੀਂ ਗੱਲਬਾਤ ਕਰਨੀ ਸੀ ਪਿੰਡ ਦੀਆਂ ਪੰਚਾਇਤਾਂ ਨਾਲ ਵੀ ਭਾਈ
ਹਾਂਜੀ ਹਾਂਜੀ ਹਾਂਜੀ
ਗੱਦੀ ਤੇ ਬਿਠਾ
ਬਾਕੀ ਹਾਂ, ਤੁਸੀਂ ਕਹਿੰਦੇ ਸੀ ਵੀ ਹਾਂ ਬੀਬੀ ਨੂੰ ਗੱਦੀ ਤੇ ਬਿਠਾਉਣਾ। ਨਹੀਂ, ਇਹ ਇਸਲਾਮੀ ਜਗ੍ਹਾ ਸਾਡੀ ਮਸਜਿਦ ਬਣੀ ਹੋਈ ਹੈ। ਜੇ ਬੀਬੀ ਨਮਾਜ਼ ਪੜ੍ਹ ਸਕਦੀ ਆ, ਅੱਲਾ ਤੋਬਾ ਕਰ ਸਕਦੀ ਆ, ਲੋਕਾਂ ਦੇ ਹੱਕ 'ਚ ਫਰਿਆਦ ਕਰ ਸਕਦੀ ਆ, ਸਾਡੇ ਨੂੰ ਸਕਦੀ ਰਵੇ, ਸਾਨੂੰ ਟੈਨਸ਼ਨ ਨਹੀਂ।
ਨਹੀਂ, ਮੈਂ ਉਹੀ ਗੱਲ ਕਹਿੰਦਾ ਨਾ।
ਅਸੀਂ ਆਪਦੇ ਦੀਨ ਦੇ ਮੁਤਾਬਕ, ਉਹ ਤਾਂ ਦੇਖੋ ਤੁਹਾਨੂੰ ਮੋੜ ਨੇ ਕਿਹਾ ਹੋਣਾ, ਮੋੜ ਤੋਂ ਅਸੀਂ ਲੈਣਾ ਪੱਚੀ ਸਾਲਾਂ ਦਾ ਡੇਰੇ ਦਾ ਹਿਸਾਬ, ਠੀਕ ਹੈ ਨਾ, ਕਿਉਂਕਿ ਇਸ ਡੇਰੇ ਦਾ ਰੌਲਾ ਚੱਲਦਾ, ਉਹ ਜਾਣ ਕੇ ਹੁਣ ਕੋਈ ਨਾ ਕੋਈ ਚਾਲ ਚੱਲਦਾ।
ਬਾਬਾ ਜੀ ਗੱਲ ਜੀ ਸੁਣੋ, ਅਸੀਂ ਤੁਹਾਡੇ ਕੋਲ ਕਿਹੜਾ ਦੁਖੀ ਆ।
ਹਾਂਜੀ ਹਾਂਜੀ, ਆਜੋ ਆਪਾਂ ਬੈਠਦੇ ਬਹਿ ਕੇ ਗੱਲ।
ਨਹੀਂ ਨਹੀਂ, ਬਹਿਣਾ ਨਹੀਂ, ਮੈਂ ਪ੍ਰੋਗਰਾਮ ਤੇ ਜਾਣਾ।
ਤੁਹਾਡਾ ਆਪਦਾ ਮਸਲਾ ਨਾ।
ਹਾਂਜੀ
ਆਪਾਂ ਇਹ ਕੋਈ ਸਾਂਝੇ ਤੌਰ ਤੇ ਮੀਟਿੰਗ ਰੱਖ ਲਈਏ, ਕਿਤੇ ਬਹਿ ਤਾਂ ਜਾਈਏ ਨਾ।
ਹਾਂਜੀ,
ਵੀ ਤੁਸੀਂ ਆਪਦਾ ਵੀ ਰੱਖੋ ਵੀ ਇਹ ਬੀਬੀ ਨਹੀਂ ਬਹਿ ਸਕਦੀ, ਵੀ ਚਲੋ ਜਿਵੇਂ ਮੁਸਲਿਮ ਜਗ੍ਹਾ ਹਨਾ, ਉਸ ਹਿਸਾਬ ਨਾਲ ਆਪਾਂ ਗੱਲ ਕਰ ਲਾਂਗੇ।
ਹਾਂ ਮੁਸਲਿਮ ਜਗ੍ਹਾ। ਨਹੀਂ ਨਹੀਂ, ਅਸੀਂ ਦੇਖੋ ਜਿਵੇਂ ਹੁਣ ਆਪਾਂ ਆਏ ਹਾਂ, ਅਸੀਂ ਕੁਰਾਨ ਪਾਕ ਪੜ੍ਹਦੇ ਹਾਂ, ਨਮਾਜ਼ ਪੜ੍ਹਦੇ ਹਾਂ, ਜੋ ਵੀ ਆ ਗਿਆ ਉਹਦੇ ਹੱਕ 'ਤੇ ਅਸੀਂ ਫਰਿਆਦ ਲਾਉਣੀ ਆ।
ਅੱਛਾ,
ਸਾਡਾ ਕੰਮ ਇਹੀ ਆ।
ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ।
ਜੇ ਕਹੋਗੇ ਪੁੱਛਾਂ ਕੱਢਣ ਵਾਲਾ, ਅਸੀਂ ਪੁੱਛਾਂ ਕੱਢਣ ਵਾਲੇ ਬੰਦੇ ਨੂੰ ਨਹੀਂ ਇੱਥੇ ਰੱਖਦੇ, ਨਾ ਪੁੱਛ ਕੱਢਣ ਦੇ।
ਨਹੀਂ ਨਹੀਂ, ਉਹ ਯਾਰ ਮੈਂ ਤਾਂ
ਦੇਖੋ ਸਾਡੇ ਪੀਰਾਂ ਫਕੀਰਾਂ ਨੇ ਕਿਸੇ ਨੇ ਪੁੱਛ ਨਹੀਂ ਕੱਢੀ।
ਅਸੀਂ ਤਾਂ ਆਪ ਚਲਾਈ ਵੀ ਆ ਪੁੱਛਾ ਕੱਢਣਾ।
ਇੱਕ ਵੀਡੀਓ ਨਹੀਂ ਵੇਖੀਆਂ ਸਾਡੀਆਂ ਬਾਬੇ ਫੜਦੇ ਆ,
ਭਰਾਵਾ, ਅਸੀਂ ਪੁੱਛਾ ਕੱਢਣਾ ਤਾਂ ਚੱਕੀ
ਹਾਂਜੀ ਹਾਂ,
ਉਹ ਇਹ ਗੱਲ ਕਿਸੇ ਨੇ ਕਹੀ ਹੈ?
ਜਾਂਦੇ ਅਸੀਂ।
ਉਹ ਸਹੀ ਆ, ਬਿਲਕੁਲ ਸਹੀ ਆ, ਸਾਨੂੰ ਨਾਲ ਲੈ ਕੇ ਚੱਲੋ।
ਗੱਲ ਕਹੀ ਹੈ ਪੁੱਛ ਵਾਲਾ ਬੰਦਾ ਬਹਿਣਾ
ਬਾਬਾ ਜੀ, ਇੱਕ ਮਿੰਟ ਮੇਰੀ ਬੇਨਤੀ ਸੁਣੋ।
ਹਾਂਜੀ
ਤੁਹਾਡੇ ਬਜ਼ੁਰਗਾਂ ਨਾਲ ਸਾਡਾ ਬਹੁਤ ਪਿਆਰ ਸੀ, ਅਸੀਂ ਇੱਥੇ ਡਿਊਟੀ ਕਰਦੇ ਸੀ, ਪਰ ਤਵੀਤ ਧਾਗਾ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਉਹ ਦੱਸਦੇ ਨਹੀਂ ਸੀ ਜਾਂ ਤਵੀਤ ਧਾਗਾ
ਹਾਂਜੀ,
ਹਾਂ ਵੀ ਉਹ ਪੁੱਛ ਨਹੀਂ ਕੱਢਦੇ, ਸਾਰਾ
ਨਹੀਂ ਦਿੰਦੇ।
ਉਹ ਤਵੀਤ ਨਹੀਂ, ਪੁੱਛ ਨਹੀਂ ਕੱਢਦੇ ਸੀ
ਕੁਝ ਕਰਦੇ ਸੀ।
ਤੇ ਉਹ ਪੁੱਛ ਹੀ ਹੋ ਗਈ, ਤਵੀਤ ਧਾਗਾ ਨਹੀਂ ਦਿੰਦੇ ਸੀ ਉਹ।
ਕੋਈ ਨਜ਼ਰ ਨਹੀਂ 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 ਪੁੱਛ ਨਹੀਂ। ਅਸੀਂ ਅਗਲੇ ਨੂੰ ਪੁੱਛ ਲਈਦਾ, ਹਾਂ ਭਾਈ ਦੱਸੋ ਤੁਹਾਨੂੰ ਕੀ ਪਰੇਸ਼ਾਨੀ ਆ।
ਅਸੀਂ ਤਾਂ ਇਹ ਕੰਮ ਹੀ ਨਹੀਂ
ਇੱਕ
ਹਾਂ
ਕਰਨਾ ਨਾਲੇ।
ਮਿੰਟ ਬੀਬੀ ਮੇਰੀ ਗੱਲ ਸੁਣੋ।
ਹਾਂ, ਬਿਲਕੁਲ ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਅਸੀਂ ਅਗਲੇ ਨੂੰ ਇਹ ਪੁੱਛਣਾ, ਹਾਂ ਵੀ ਦੱਸੋ ਤੁਹਾਨੂੰ ਕੀ ਪਰੇਸ਼ਾਨੀ ਆ, ਠੀਕ ਆ, ਅਸੀਂ ਪੁੱਛਣਾ ਜੋ ਪਰੇਸ਼ਾਨ ਬਾਬਾ ਹੈ ਭਾਈ ਕੋਈ ਨਹੀਂ, ਇੱਥੇ ਸਰਕਾਰਾਂ ਖੜ ਕੇ ਰੱਬ ਅੱਗੇ ਅਸੀਂ ਫਰਿਆਦ ਕਰਦੇ ਹਾਂ, ਰੱਬ ਸਹੀ ਕਰ ਦੂਗਾ।
ਹਾਂ ਆਪ ਹਾਂ ਬਿਲਕੁਲ ਵਧੀਆ ਗੱਲ ਹੈ।
ਨਹੀਂ ਮੋੜ ਪੈਸੇ ਪੂਸੇ ਲੈ ਗਏ ਇੱਥੋਂ ਕਿ ਕੀ ਸਿਸਟਮ?
ਆ ਬਾਈ ਪੱਚੀ ਸਾਲਾਂ ਡੇਢ ਕਰੋੜ ਦਾ ਘਪਲਾ, ਉਹ ਪਰਚੇ ਲੱਗੇ ਹੋਏ।
ਜ਼ਿਆਦੇ ਹੈ, ਜ਼ਿਆਦੇ ਟਾਈਮ, ਜ਼ਿਆਦੇ ਟਾਈਮ ਹੋ ਗਿਆ।
ਐਸ ਐਸ ਪੀ ਦੇ ਸਾਡੀ ਗੱਲ ਚੱਲਦੀ ਆ, ਮੈਂ ਡੀ ਸੀ ਐਂਟਰ ਉਦਣੇ ਡੀ ਐਸ ਪੀ ਮੈਨੇ ਬੁਲਾ ਲਿਆ ਸੀ, ਠੀਕ ਹੈ ਨਾ। ਉੱਥੇ ਇਹ ਗੱਲ ਹੋਈ ਹੈ ਵੀ ਡੀ ਸੀ ਦੇ ਐਂਟਰ ਕਰਾਉਣਾ। ਮੈਨੂੰ ਪਤਾ ਕਿਉਂਕਿ ਸਾਡੇ ਧਰਮ ਦੀ ਬੇਅਦਬੀ ਹੁੰਦੀ ਹੈ ਬਈ, ਮੈਂ ਉਹ ਹੋਣ ਨਹੀਂ ਦੇਣੀ।
ਤੇ ਬਾਬਾ ਜੀ ਤਾਂ ਤੁਹਾਡੇ ਨਾਲ ਹੀ ਰਲੇ ਆ, ਇਸ ਕਰਕੇ ਸਾਰੇ ਚੇਲਿਆਂ ਤੁਹਾਡੇ ਪਿੱਛੇ ਸੀ।
ਸਾਨੂੰ ਤਾਂ ਅੱਜ ਤੱਕ ਕਹਿਣਾ ਚੇਲਿਆਂ ਜਿੱਥੇ ਜਾਂਦੇ ਸਾਨੂੰ ਨਾਲ ਲੈ ਕੇ ਚੱਲੋ ਸਮਾਂ ਤੇ ਅਸੀਂ ਤਾਂ ਪੁੱਛਾਂਗੇ।
ਚਲੋ ਖਾਨ ਸਾਹਿਬ, ਖਾਨ ਸਾਹਿਬ, ਆਪਾਂ ਕੋਈ ਟਾਈਮ ਰੱਖੀਏ ਇੱਕ ਕੱਲ੍ਹ ਦਾ, ਪਰਸੋਂ ਦਾ, ਆਪਾਂ ਸਾਰੇ ਜਾਂ ਤਾਂ ਸਪੀਕਰ ਸਾਹਿਬ ਘਰੇ ਬਹਿ ਜਾਈਏ ਜਾਂ ਹੋਰ ਪਾਸੇ ਬਹਿ ਜਾਈਏ ਸਾਂਝੀ ਜਗ੍ਹਾ ਤੇ ਆਪਾਂ ਗੱਲਬਾਤ ਕਰੀਏ ਬਹਿ ਕੇ, ਹਨਾ।
ਹਾਂਜੀ ਹਾਂ ਤੇ ਕੋਈ ਗੱਲ ਨਹੀਂ, ਕੋਈ ਨਹੀਂ, ਮੈਂ
ਅਸੀਂ ਤੁਹਾਡੇ ਨਾਲ ਸਹਿਮਤ ਹਾਂ।
ਤੁਸੀਂ ਮੈਨੂੰ ਨੰਬਰ ਦਿਓ ਮੇਰਾ।
ਤੁਹਾਡਾ ਨੰਬਰ ਮੈਨੂੰ ਦੇ ਦਿਓ।
ਲਿਖੋ ਲਿਖੋ ਲਿਖੋ।
ਹਾਂ ਨਹੀਂ ਦੇਖੋ ਸਾਨੂੰ ਪਤਾ, ਮੇਰੀ ਗੱਲ ਸੁਣੋ ਇੱਕ
ਅਸੀਂ ਤੁਹਾਡੇ ਨਾਲ ਤਾਂ ਬਹਿਸ ਦੀ ਨਹੀਂ, ਨਾ ਹੀ ਲੋੜ ਹੈ ਨਾ, ਅਸੀਂ ਤੁਹਾਡੇ ਨਾਲ ਗੱਲ ਕਰਨ ਆਏ ਆ।
ਨਾ।
ਕੋਈ ਨਹੀਂ ਮਾਤਾ ਜੀ, ਆਹ ਨੰਬਰ ਦੇ ਦੇ ਯਾਰ।
ਸਾਨੂੰ ਪਤਾ ਹੀ ਬਾਬਾ ਜੀ ਨੇ ਸਾਡਾ ਬਹੁਤ ਪਿਆਰ ਸੀ, ਡਿਊਟੀ ਦੌਰਾਨ ਤੁਸੀਂ ਮੈਂ ਪੰਜਾਬ ਪੁਲਿਸ।
ਇਕਿਆਸੀ ਚਾਰ ਸੌ ਇਕਾਹਠ ਲਿਖੋ ਜੀ, ਲਿਖਿਓ ਜੀ ਨੰਬਰ ਬਾਬਾ ਜੀ।
ਬਾਬਾ ਜੀ ਨਾਲ ਇੱਥੇ ਡਿਊਟੀ ਕਰਦੇ ਸੀ।
ਬਾਕੀ ਇਹ ਤੋਂ ਖਾਲਸਾ ਜੀ ਤੋਂ ਡਰਨ ਦੀ ਕੋਈ ਲੋੜ ਨਹੀਂ, ਕਿਉਂਕਿ ਇਹ ਗੁਰੂਆਂ ਦਾ ਬਾਣਾ ਪਾ ਕੇ ਲੋਕਾਂ ਨੂੰ ਲੁੱਟ ਰਿਹਾ। ਜਿਹੜੀ ਵੀ ਗੱਦੀ 'ਤੇ ਜਾ ਕੇ ਛਾਪਾ ਮਾਰਦਾ ਜਾਂ ਉਹ ਕਰਦਾ, ਜਿਹੜਾ ਪੈਸੇ ਦੇ ਦਿੰਦਾ ਉਹਨੂੰ ਤਾਂ ਕਹਿੰਦਾ ਹਾਂ ਵੀ ਠੀਕ ਆ, ਉਹਦੇ ਨਾਲ ਦਿਨ ਬਾਹ ਬੰਨ ਆਹ ਮਹੀਨਾ ਬੰਨ੍ਹ ਲੈਂਦਾ, ਠੀਕ ਹੈ ਨਾ। ਇਹ ਜਾਣ ਕੇ ਆਪਦਾ ਡਰਾ ਪਾਉਂਦਾ ਗੁਰੂਆਂ ਦਾ ਬਾਣਾ ਬਾਣਾ ਪਾ ਕੇ। ਇਹ ਤੋਂ ਡਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਸਾਡੇ ਡੇਰੇ ਦਾ ਸਾਡੀ ਇਸਲਾਮੀ ਜਗ੍ਹਾ, ਸਾਡੇ ਡੇਰੇ 'ਤੇ ਆ ਕੇ ਕਿਵੇਂ ਕਬਜ਼ਾ ਕਰ ਲੂਗਾ? ਕਿਉਂਕਿ ਅਸੀਂ ਉੱਥੇ ਨਮਾਜ਼ ਪੜ੍ਹਦੇ ਹਾਂ, ਅੱਲਾ ਤੋਬਾ ਕਰਦੇ ਹਾਂ। ਸਾਡੇ ਧਰਮ 'ਚ ਦਖਲਬਾਜ਼ੀ ਉਹ ਨਹੀਂ ਦੇ ਸਕਦਾ, ਨਾ ਅਸੀਂ ਦੇਣ ਦੇਣੀ ਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਦਾ ਟਾਈਮ ਕੱਢ ਕੇ ਇੱਥੇ ਆਏ। ਬਾਬਾ ਮਨਪ੍ਰੀਤ ਜੀ ਆਏ, ਕੁਛ ਗੱਲਾਂ ਜਿਹੜੀਆਂ ਇਹਨਾਂ ਨੇ ਕਲੀਅਰ ਕੀਤੀਆਂ। ਮੈਂ ਤਾਂ ਇਹਨਾਂ ਦੀ ਸ਼ਕਲ ਵੀ ਅੱਜ ਵੇਖੀ ਹੈ ਅਤੇ ਦਰਸ਼ਨ ਵੀ ਅੱਜ ਕੀਤੇ ਪਹਿਲਾਂ।
ਬਾਕੀ ਪੁੱਛੋ ਜੋ ਤੁਹਾਡਾ ਦਾ ਸਵਾਲ।
ਤੁਹਾਡੇ ਤੇ ਸਵਾਲ ਵਾਹਵਾ ਖੜੇ ਹੋਏ ਆ, ਜਿੱਦੇ ਬਾਬਾ ਮਨਪ੍ਰੀਤ ਉਹਨਾਂ ਦੇ ਸਾਹਮਣੇ ਗਏ ਆ, ਲੰਘਦੇ ਉਹਨਾਂ ਨੂੰ ਕਹਿ ਰਹੇ ਹੈ, ਗੱਲਬਾਤ ਹੋ ਰਹੀ ਹੈ, ਤਾਂ ਉਹਨਾਂ ਨੇ ਇੱਕ ਵਿੱਚ ਦੇ ਨਾਲ ਦੇ ਨਾਲ ਆਰੋਪ ਲਗਾਏ ਹੈ ਕਿ ਤੁਹਾਨੂੰ ਜਿਹੜਾ ਭੇਜਿਆ ਮਨਪ੍ਰੀਤ ਬਾਬੇ ਨੂੰ ਪ੍ਰਣਾਮ ਮੋੜ ਨੇ ਭੇਜਿਆ, ਕਿਉਂਕਿ ਪ੍ਰਣਾਮ ਮੋੜ ਤੋਂ ਅਸੀਂ ਕਰੋੜਾਂ ਰੁਪਏ ਦਾ ਹਿਸਾਬ ਆ ਜਿਹੜਾ ਪਿਛਲਾ ਲੈਣਾ। ਉਹ ਸਵਾਲ ਤੁਹਾਡੇ ਤੇ ਕਿਉਂ ਖੜਾ ਕੀਤਾ?
ਦੇਖੋ ਜੀ, ਮਨਪ੍ਰੀਤ ਬਾਬਾ ਜੀ ਇੱਥੇ ਬੈਠੇ ਆ। ਮੈਂ ਅੱਜ ਤੋਂ ਪਹਿਲਾਂ ਉਹਨਾਂ ਦਾ ਫੋਨ ਨੰਬਰ ਜਾਂ ਇਹਨਾਂ ਦੀ ਸ਼ਕਲ ਜਾਂ ਵੈਸੇ ਮਿਲੇ ਹੋਈਏ ਤੇ ਆਪਾਂ ਬਾਬੇ ਰੋਡੇ ਸ਼ਾਹ ਦੇ ਹੀ ਦੇਣਦਾਰ, ਗੁਰੂ ਗ੍ਰੰਥ ਸਾਹਿਬ ਦੇ ਦੇਣਦਾਰ। ਇਹ ਤਾਂ ਮੈਨੂੰ ਤਾਂ ਮਤਲਬ ਬਾਅਦ 'ਚ ਪਤਾ ਲੱਗਾ ਵੀ ਇੱਥੇ ਆਏ ਸੀ। ਨਾ ਮੈਂ ਨਾ ਜੇ ਕੋਈ ਗੱਲ ਕਰਾਂਗੇ ਸਾਡੀ ਕਮੇਟੀ ਕਰਨ ਨੂੰ ਹੈਗੀ ਹੈ, ਅਸੀਂ ਬਾਬਾ ਜੀ ਨੂੰ ਇਹਨਾਂ ਨੂੰ ਕਿਉਂ ਭੇਜਾਂਗੇ? ਇਹਨਾਂ ਕੋਲ ਤਾਂ ਇਹਨਾਂ ਨੇ ਦੱਸਿਆ ਵੀ ਕਿਸੇ ਨੇ ਸ਼ਿਕਾਇਤ ਕੀਤੀ ਵੀ ਉੱਥੇ ਆਹ ਕੁਛ ਹੁੰਦਾ। ਇਹਨਾਂ ਦੀ ਮੁਹਿੰਮ ਬਹੁਤ ਵਧੀਆ ਚੱਲੀ ਹੈ ਬਾਬਾ ਮਨਪ੍ਰੀਤ ਜੀ ਨੇ, ਖਾਲਸਾ ਜੀ ਨੇ, ਵੀ ਸਾਰੇ ਪਖੰਡਵਾਦ ਰੋਕਣ ਵਾਸਤੇ, ਤੇ ਉਹਦਾ ਅਸਰ ਵੀ ਬਹੁਤ ਵੱਡਾ ਹੋਇਆ। ਇਹਦਾ ਇਸ ਕਰਕੇ ਰੁਕੇ, ਇਹਨੂੰ ਰੱਬ ਜਾਣੇ ਕਿਹਨੇ ਸ਼ਿਕਾਇਤ ਕੀਤੀ, ਇਹੀ ਦੱਸ ਸਕਦੇ। ਤੇ ਇਹਨਾਂ ਨੂੰ ਉਹਨਾਂ ਨੂੰ ਗੱਲਾਂ ਪੁੱਛੀਆਂ, ਇਹਨੇ ਉਹਨੇ ਉਲਟਾ ਇਹਨਾਂ ਨੂੰ ਇਹ ਕਹਿ ਤਾ ਵੀ ਤੁਹਾਨੂੰ ਉਹਨਾਂ ਨੇ ਭੇਜਿਆ ਸੀ, ਕਰੋੜਾਂ ਰੁਪਈਆ ਲੈਣਾ। ਮੇਰਾ ਹਿਸਾਬ ਪਹਿਲਾਂ ਹੀ ਅਠਾਰਾਂ ਉੱਨੀ ਤੱਕ ਦਿੱਤਾ ਹੋਇਆ ਜੀ। ਦੂਜਾ ਜਿਹੜਾ ਹਿਸਾਬ ਕਿਤਾਬ ਆ ਉੱਥੇ ਲਿਖ ਕੇ ਲਾਇਆ ਹੋਇਆ, ਉਹ ਵੀ ਉਹਨੂੰ ਅੱਜ ਪਤਾ ਲੱਗਾ ਵੀ ਉਹਨੇ ਜਿਹੜਾ ਮੈਂ ਲਿਖ ਕੇ ਹਿਸਾਬ ਲਾਇਆ ਸੀ ਤੇ ਉਹਨੇ ਮਰਕਾ ਪਾੜਤਾ ਉੱਥੋਂ।
ਤੁਹਾਡੀ ਗੱਲਬਾਤ ਹੋਈ ਉਹਨਾਂ ਨਾਲ ਵੀ ਮੇਰਾ ਨਾਮ ਕਿਉਂ ਲਿਆ ਤੁਸੀਂ ਵਿੱਚ, ਵੀ ਮੇਰਾ ਕੀ ਸੰਬੰਧ ਹੈ?
ਮੈਂ ਕਿਸੇ ਨਾਲ ਗੱਲ ਕੀਤੀ ਨਹੀਂ, ਮੈਂ ਤਾਂ ਦਿੱਲੀ ਸੀਗਾ, ਮੈਨੂੰ ਤਾਂ ਆਏ ਨੂੰ ਪਤਾ ਲੱਗਾ, ਮੈਂ ਹੀ ਨਹੀਂ ਸੀ ਇੱਥੇ।
ਹੂੰ ਹੁਣ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਅਸੀਂ ਤਾਂ ਇਹ ਸੁਨੇਹਾ ਦੇਣਾ ਚਾਹੁੰਦੇ ਵੀ ਜੇ ਉਹ 'ਚ ਕੋਈ ਕਮੀਆਂ ਹੈਗੀਆਂ ਤਾਂ ਆਪਦੀਆਂ ਦੂਰ ਕਰੇ। ਪਹਿਲੀ ਗੱਲ ਤਾਂ ਸਾਡੇ ਕਾਗਜ਼ਾਂ 'ਚ ਹੀ ਹੈ ਨਹੀਂ ਉਹ ਜਿਹੜਾ ਬੰਦਾ ਹੈ, ਉਹਦਾ ਪਿਓ ਨੇ ਜ਼ਰੂਰ ਰੱਖਿਆ ਸੀ, ਉਹ ਵੀ ਹਰ ਮਹੀਨੇ ਰੱਖਦੇ ਸੀ ਅਸੀਂ। ਉਹਨਾਂ ਦੀ ਡੈਥ ਹੋ ਗਈ, ਮੈਨੂੰ ਇਹਦਾ ਵੀ ਫੋਨ ਗਿਆ, ਸੰਗਤਾਂ ਇਹਨਾਂ ਨੇ ਵੀ ਕਹਿ ਤਾ ਵੀ ਜਿੰਨਾ ਚਿਰ ਤੁਸੀਂ ਨਹੀਂ ਆਉਂਦੇ। ਹੁਣ ਅਸੀਂ ਉਹਦਾ ਮਤਾ ਪਾਇਆ ਹੋਇਆ, ਡੀ ਸਾਹਿਬ ਦੇ ਨੋਟਿਸ ਗੱਲ ਲਿਆਂਦੀ ਵੀ ਹੈ ਸਾਰਾ ਕੁਛ, ਅਤੇ ਜੋ ਡੀ ਸਾਹਿਬ ਫੈਸਲਾ ਕਰਨਗੇ। ਉਦੋਂ ਪਹਿਲਾਂ ਇੱਥੇ ਅੱਗ ਲੱਗੀ ਹੈ, ਉਹਦੇ ਇਹ ਕਹਿੰਦਾ ਮੈਂ ਹੈ ਨਹੀਂ ਸੀ, ਮੈਂ ਮੇਰੇ ਕੋਲ ਲੈ ਗਿਆ। ਅੱਗ ਲੱਗੀ ਹੈ ਨੌ ਵੱਜ ਕੇ ਦੋ ਮਿੰਟ 'ਤੇ ਅਤੇ ਦਸ ਵੱਜ ਕੇ ਪੰਤਾਲੀ ਮਿੰਟ 'ਤੇ ਬੁਝਾਉਂਦੇ ਆ। ਕਿੱਥੇ ਸੀ ਇਹ? ਇਹਦੇ ਘਰ ਵਾਲੀ ਕਹਿੰਦੀ ਸਾਨੂੰ ਪਤਾ ਨਹੀਂ ਲੱਗਾ। ਹੋਰ ਇੱਕ ਬੁੜੀ ਦੇ ਬੰਦਾ ਸੀ ਉੱਥੇ, ਕਿੰਨਾ ਨੁਕਸਾਨ ਹੋਇਆ ਉੱਥੇ। ਫਿਰ ਕਹਿੰਦੇ ਸਾਡਾ ਨੰਬਰ ਹੀ ਹੈ ਨਹੀਂ ਤੇਰਾ ਸਾਡੇ ਕੋਲੇ, ਥਾਂ ਥਾਂ ਨੰਬਰ ਲਿਖਿਆ ਹੋਇਆ। ਇਸ ਕਰਕੇ ਸਾਡੀ ਸਾਰੀ ਸੰਗਤ ਇਹ ਤੋਂ ਨਾ ਖੁਸ਼ ਹੈ। ਅਸੀਂ ਆਪਦਾ ਲਿਖ ਕੇ ਦਿੱਤਾ ਹੋਇਆ ਡੀ ਸਾਹਿਬ ਦੇ, ਉਹਦੇ ਡਿਪਟੀ ਸਾਹਿਬ ਆਏ ਸੀ, ਮੈਂ ਤਾਂ ਡਿਪਟੀ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਜਿਹੜੀ ਇਹ ਜਗ੍ਹਾ ਸ਼ੇਰ ਸ਼ਾਹ ਵਾਲੀ ਜਗ੍ਹਾ ਫਿਰੋਜ਼ਪੁਰ ਹੈ, ਉਹ ਐਸ ਐਸ ਪੀ ਦੇ ਅੰਡਰ ਹੈ। ਅਸੀਂ ਕਿਹਾ ਐਸ ਐਸ ਪੀ ਨੂੰ ਚੇਅਰਮੈਨ ਬਣਾ ਦਿਓ। ਮੈਂ ਕਿਹਾ ਨਾ ਮੈਂ ਪ੍ਰਧਾਨ ਰਹਿਣਾ ਅਤੇ ਨਾ ਇੱਥੇ ਰਹੇ, ਤੁਸੀਂ ਨਵਾਂ ਹੀ ਪ੍ਰਬੰਧ ਕਰ ਦਿਓ, ਕਿਉਂਕਿ ਇਹ ਜਗ੍ਹਾ ਦੀ ਮਾਨਤਾ ਹੈ, ਲੋਕੀ ਆਉਂਦੇ ਜਾਂਦੇ ਹੈ, ਵੀ ਇਹਦੇ ਵਿੱਚ ਬਾਬਾ ਜੀ ਨੂੰ ਨਾ ਅਸੀਂ ਮਤਲਬ ਪਾਈਏ ਅਤੇ ਬਾਬਾ ਜੀ ਦੀ ਸੇਵਾ ਹੁੰਦੀ ਰਹੇ।
ਮੋੜ ਸਾਹਿਬ, ਤੁਸੀਂ ਹੁਣ ਕਮੇਟੀ ਦੇ ਪ੍ਰਧਾਨ ਵੀ ਹੋ, ਇਸ ਜਿਹੜੀ ਦਰਗਾਹ ਦੇ ਉੱਪਰ ਹੁਣ ਸਵਾਲ ਖੜੇ ਹੋ ਰਹੇ ਆ, ਜਿਹੜੀ ਉੱਤੇ ਜਗ੍ਹਾ ਬਣੀ ਹੈ, ਰਿਹਾਇਸ਼ ਬਣੀ ਹੈ, ਨਾਲ ਉੱਥੇ ਜਿਹੜੇ ਲੈਟਰਿਨ ਬਾਥਰੂਮ ਬਣਾਏ ਗਏ ਹੈ, ਉਹ ਅਕਸਰ ਜੇ ਬਣਾਏ ਆ ਤਾਂ ਕਮੇਟੀ ਤਿਆਰ ਕਰਦੀ ਹੈ ਨਾ, ਸਾਰਾ ਕੁਝ ਕਮੇਟੀ ਨੇ ਤਿਆਰ ਕਰੇ ਹੋਣੇ ਆ। ਇਹਦੇ ਬਾਰੇ ਤੁਸੀਂ ਕਹਿੰਦੇ ਹੋ ਤੁਸੀਂ ਤਿਆਰ ਕਰੇ?
ਬਿਲਕੁਲ ਜੀ, ਉੱਤੇ ਅਸੀਂ ਕਮਰੇ ਬਣਾਏ ਸੀ ਰਿਹਾਇਸ਼ ਵਾਸਤੇ ਅਤੇ ਨਹਾਉਣ ਵਾਸਤੇ। ਬਾਬਾ ਜੀ ਜਿਹੜੇ ਸੀ ਉਹ ਤੁਹਾਡੇ ਬਜ਼ੁਰਗ ਸੀ, ਉਹਨਾਂ ਦੇ ਸਾਡੇ ਬਾਥਰੂਮ ਦਾ ਪਹਿਲਾਂ ਹੀ ਥੱਲੇ ਬਣਾਏ ਵੇ ਆ ਵੱਡੇ ਗੇਟ ਦੇ ਨਾਲ। ਇਹ ਤਾਂ ਮੈਨੂੰ ਹੁਣ ਪਤਾ ਲੱਗਾ ਵੀ ਉਹਨੇ ਬਾਥਰੂਮ ਉੱਤੇ ਲੈਟਰਨ ਵੀ ਬਣਾ ਲਈ ਨਾਲ।
ਅੱਛਾ।
ਮੈਂ ਤਾਂ ਕਦੇ ਚੜ੍ਹਦਾ ਨਹੀਂ ਉੱਪਰ, ਮੈਂ ਤਾਂ ਵੀਰਵਾਰ ਜਾਣਾ ਮੱਥਾ ਟੇਕਣ ਜਾਂ ਮੇਲੇ ਵੇਲੇ। ਮੈਂ ਤਾਂ ਮੈਨੂੰ ਪਤਾ ਵੀ ਜਦੋਂ ਦੀ ਦਰਗਾਹ ਬਣੀ ਹੈ, ਜਦੋਂ ਬਣਾਈ ਹੈ, ਉਹ ਜ਼ਰੂਰ ਜਾਂਦੇ ਰਹੇ। ਮੈਂ ਤਾਂ ਕਦੇ ਉੱਪਰ ਵੀ ਨਹੀਂ ਗਿਆ, ਬਹੁਤ ਘੱਟ ਜਾਈਦਾ।
ਹੂੰ। ਯਾਨੀ ਕਿ ਬਾਥਰੂਮ ਤੁਸੀਂ ਉੱਤੇ ਨਹੀਂ ਬਣਾਏ ਗਏ?
ਨਹੀਂ, ਅਸੀਂ ਨਹੀਂ ਬਣਾਏ, ਸਾਡੀ ਕਮੇਟੀ ਵੱਲੋਂ ਕਿਸੇ ਨੇ ਨਹੀਂ ਬਣਾਏ। ਨਹਾਉਣ ਵਾਸਤੇ ਜ਼ਰੂਰ ਬਣਾਇਆ ਹੋਇਆ ਸੀਗਾ। ਹਾਂਜੀ,
ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ ਉੱਤੇ?
ਬਿਲਕੁਲ ਗਲਤ ਬਣਿਆ ਜੀ। ਤਾਂ ਹੁਣ ਨੋਟਿਸ ਹੀ ਸਾਡੇ ਇਹਨਾਂ ਨੇ ਲਿਆਂਦਾ ਵੀ ਉੱਤੇ ਲੈਟਰਨ ਬਣੀ ਵੀ ਹੈ, ਉੱਤੇ ਹੁਣ ਪਤਾ ਲੱਗਾ ਵੀ ਉਹ ਕੁੱਤਾ ਵੀ ਰੱਖਦਾ, ਉੱਤੇ ਗੰਦ ਵੀ ਪੈਂਦਾ ਸਾਰਾ, ਮਤਲਬ ਮਤਲਬ ਮਾੜੀ ਗੱਲ ਹੈ।
ਜੀ। ਜੀ।
ਬੇਬੁਨਿਆਦ।
ਇੱਕ ਅ, ਬਾਬਾ ਜੀ ਤੇ ਵੀ ਉਹਨਾਂ ਨੇ ਇੱਕ ਹੋਰ ਇਲਜ਼ਾਮ ਲਗਾਇਆ। ਉਹਨਾਂ ਨੇ ਕਿਹਾ ਹੈ ਕਿ ਮੋੜ ਦੇ ਰਾਹੀਂ ਬਾਬਾ ਜੀ ਇੱਥੇ ਪਹੁੰਚੇ ਹੈ ਤੇ ਮੇਰੀ ਜਗ੍ਹਾ ਦੀ ਥਾਂ ਤੇ ਬੀਬੀ ਨੂੰ ਪਾਉਣਾ ਚਾਹੁੰਦੇ ਆ, ਇਸ ਕਰਕੇ ਆਏ। ਇੱਕ ਪਾਸੇ ਉਹ ਕਹਿ ਰਹੇ ਅਸੀਂ ਪਖੰਡਬਾਜ਼ ਦੇ ਉਲਟ ਹੈ, ਇੱਕ ਪਾਸੇ ਨਾਲ ਇਹ ਕਰ ਰਹੇ ਆ ਵੀ ਇੱਥੇ ਬੀਬੀ ਬੈਠੇ ਆ ਕੇ।
ਨਹੀਂ ਨਹੀਂ, ਅਸੀਂ ਨਾ ਬਾਬਾ ਜੀ ਨੂੰ ਭੇਜਿਆ। ਮੈਂ ਤੁਹਾਨੂੰ ਦੱਸਿਆ, ਮੈਂ ਤਾਂ ਬਾਬੇ ਦੇ ਦਰਸ਼ਨ ਹੀ ਅੱਜ ਕੀਤੇ ਆ। ਇਹ ਤਾਂ ਆਪਦੀ ਮੁਹਿੰਮ ਚਲਾ ਰਹੇ ਆ, ਨਾ ਉਹ ਬੀਬੀ ਨੂੰ ਵੀ ਮੈਂ ਜਾਣਦਾ। ਠੀਕ ਹੈ, ਅਸੀਂ ਜੋ ਕਾਰਵਾਈ ਕਰਾਂਗੇ ਉਹ ਅਸੀਂ ਸਾਡੀ ਕਮੇਟੀ ਕਰੂਗੀ, ਅਸੀਂ ਕਿਸੇ ਦੇ ਥਰੂ ਕਿਉਂ ਕਰਾਵਾਂਗੇ? ਬਾਬਾ ਜੀ ਦਾ ਆਪਦਾ ਕੰਮ ਕਰ ਰਹੇ ਆ। ਉਹ ਜਿੱਥੇ ਸਾਰੇ ਥਾਵਾਂ ਦੇ ਉੱਤੇ ਮਤਲਬ ਜਿਹੜਾ ਕੋਈ ਪੁੱਛਾਂ ਕੱਢਦਾ, ਜੋ ਗਲਤ ਕੰਮ ਕਰਦੇ ਆ, ਉਦੋਂ ਵੀ ਮੁਹਿੰਮ ਚਲਾ ਰਹੇ ਆ ਆਪਦੀ, ਅਤੇ ਬਹੁਤ ਵਧੀਆ ਚੱਲ ਰਹੀ ਹੈ ਉਹਨਾਂ ਦੀ। ਅਤੇ ਜੇ ਕੱਲ੍ਹ ਨੂੰ ਕੋਈ ਗੱਲ ਬਣਦੀ ਹੈ, ਬਾਬਾ ਜੀ ਨੂੰ ਕੋਈ ਅਪਸ਼ਬਦ ਉਹਨਾਂ ਨੇ ਵਰਤੇ ਹੈ, ਅਤੇ ਅਸੀਂ ਬਾਬਾ ਜੀ ਨਾਲ ਖੜਾਂਗੇ। ਇਹ ਜਿੱਥੇ ਦਰਖਾਸਤ ਦੇਣਗੇ ਉੱਥੇ ਵੀ ਜਾਵਾਂਗੇ। ਜੇ ਬਾਬਾ ਜੀ ਕੋਈ ਚੰਗੀ ਗੱਲ ਕਿਸੇ ਨੂੰ ਕਹਿ ਰਿਹਾ ਵੀ ਭਾਈ ਤੁਸੀਂ ਨਾ ਕਰੋ, ਅਤੇ ਉੱਥੇ ਉਹਨੂੰ ਕੋਈ ਅਪਸ਼ਬਦ ਬੋਲਦਾ, ਤਾਂ ਇਹ ਤਾਂ ਬਾਬਾ ਜੀ ਨਾਲ ਖੜਾਂਗੇ ਜੀ।
ਬਾਬਾ ਜੀ ਨੇ ਪੈਸੇ ਮੰਗੇ ਉਹਨਾਂ ਤੋਂ?
ਬਾਬਾ ਜੀ ਨਾਲ ਹੁਣ ਗੱਲ ਹੋਈ ਹੈ, ਕਹਿੰਦੇ ਮੈਂ ਕਿਉਂ ਪੈਸੇ ਮੰਗੂਗਾ? ਪੰਦਰਾਂ ਹਜ਼ਾਰ ਨਾਲ ਪੰਦਰਾਂ ਹਜ਼ਾਰ ਰੁਪਈਆ ਉਹਨੇ ਕਿਹਾ ਵੀ ਮੈਨੂੰ ਮਤਲਬ ਦਿਓ। ਹੋਰ ਵੀ ਕਹਿੰਦਾ ਵੀ ਜਿੱਥੇ ਤਾਂ ਬਾਬਾ ਜੀ ਦੀ ਸੈਟਿੰਗ ਹੋ ਜਾਂਦੀ ਹੈ ਉੱਥੇ ਤਾਂ ਉਹ ਗੱਦੀਆਂ ਲਾਉਣ ਦੇ ਦਿੰਦੇ ਆ, ਅਤੇ ਜਿੱਥੇ ਨਹੀਂ ਸੈਟਿੰਗ ਹੁੰਦੀ ਉੱਥੇ ਉਠਾਉਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਜੀ ਦੇ ਰੂਬਰੂ ਹੋ ਕੇ ਸਿੱਖ ਸੰਗਤ ਰਾਹੀਂ ਇੱਕ ਮੈਸੇਜ ਲਾਉਣਾ ਚਾਹੁੰਦੇ ਆ, ਜੋ ਸਾਡੇ ਫਰੀਦਕੋਟ ਤੋਂ ਕੋਟਕਪੂਰਾ ਰੋਡ ਤੇ ਇੱਕ ਦਰਗਾਹ ਬਣੀ ਹੋਈ ਹੈ ਬਾਬਾ ਰੋਡੇ ਸ਼ਾਹ ਜੀ ਦੀ, ਔਰ ਜਿੱਥੇ ਹਰ ਸਾਲ ਬੜੀ ਸ਼ਰਧਾ ਭਾਵਨਾ ਨਾਲ ਮੇਲਾ ਵੀ ਕਰਾਇਆ ਜਾਂਦਾ ਔਰ ਹਰ ਰੋਜ਼ ਹੀ ਰਸਤੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਲੰਘਦੀਆਂ ਉੱਥੇ ਨਤਮਸਤਕ ਵੀ ਹੁੰਦੀਆਂ ਨੇ। ਸੋ ਉਸ ਸੰਬੰਧੀ ਮੈਂ ਆਪ ਜੀ ਨਾਲ ਦੋ ਸ਼ਬਦ ਸਾਂਝੇ ਕਰਨੇ ਆ। ਪਿਛਲੇ ਦਿਨੀ ਜਿਹੜੀ ਫਰੀਦਕੋਟ ਤੋਂ ਇੱਕ ਪਖੰਡ ਭਜਾਓ ਪੰਜਾਬ ਬਚਾਓ ਜਿਹੜੀ ਮੁਹਿੰਮ ਸਾਡੇ ਵੱਲੋਂ ਜਾਰੀ ਕੀਤੀ ਗਈ ਸੀ, ਉਹਦੇ ਵਿੱਚ ਕਿਸੇ ਬੰਦੇ ਵੱਲੋਂ ਮੈਸੇਜ ਆਉਂਦਾ ਸਾਡੇ ਕੋਲੇ ਵੀ ਜਿਹੜੀ ਕੋਟਕਪੂਰਾ ਰੋਡ ਤੇ ਇੱਕ ਬਾਬਾ ਰੋਡੇ ਸ਼ਾਹ ਦੀ ਦਰਗਾਹ ਬਣੀ ਹੈ, ਉਸ ਦਰਗਾਹ ਦੇ ਵਿੱਚ ਥੱਲੇ ਬਾਥਰੂਮ ਪਹਿਲਾਂ ਬਣੇ ਹੋਏ ਸੀ, ਪ੍ਰਬੰਧਕਾਂ ਨੇ ਬਣਾਏ ਹੋਏ ਸੀ, ਔਰ ਉੱਪਰ ਜਿਹੜੇ ਕਮਰੇ ਬਣਾਏ ਹੋਏ ਸੀ, ਔਰ ਜਿਹੜਾ ਵੀਰ ਉੱਥੇ ਸੇਵਾ ਕਰ ਰਿਹਾ ਹੈ, ਕੀ ਨਾਮ ਹੈ ਉਹਨਾਂ ਦਾ?
ਅਕਰਮ।
ਅਕਰਮ ਅਕਰਮ ਖਾਨ ਉਹਦਾ ਨਾਮ ਹੈ। ਉੱਥੇ ਉਹ ਸੇਵਾ ਕਰ ਰਿਹਾ ਹੈ ਵੀ ਉਸ ਬੰਦੇ ਨੇ ਦਰਗਾਹ ਦੇ ਉੱਪਰਲੇ ਪਾਸੇ ਇੱਕ ਲੈਟਰਿਨ ਬਣਾਈ ਹੈ, ਬਾਥਰੂਮ, ਜੋ ਕਿ ਬਹੁਤ ਹੀ ਮੰਦਭਾਗੀ ਹੈ। ਜਿਵੇਂ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸੋ ਸਾਡੀ ਲੜਾਈ ਧਰਮ ਦੇ ਖਿਲਾਫ ਨਹੀਂ, ਧਰਮ ਦੀ ਆੜ ਵਿੱਚ ਪਖੰਡ ਦੇ ਖਿਲਾਫ ਹੈ। ਸੋ ਜਦੋਂ ਸਾਨੂੰ ਉਸ ਵੀਰ ਨੇ ਦੱਸਿਆ ਵੀ ਦਰਗਾਹ ਦੇ ਉੱਪਰ ਉਹ ਪੈਂਦਾ ਵੀ ਹੈ, ਪਰਿਵਾਰ ਦੇ ਨਾਲ ਬਹਿੰਦਾ ਉੱਠਦਾ ਵੀ ਹੈ, ਔਰ ਸਾਨੂੰ ਇਸ ਚੀਜ਼ ਦਾ ਦੁੱਖ ਲੱਗਿਆ। ਅਤੇ ਨਾਲ ਕਿਸੇ ਹੋਰ ਬੰਦੇ ਨੇ ਇੱਕ ਸਾਨੂੰ ਬੇਨਤੀ ਵੀ ਕੀਤੀ ਵੀ ਇੱਥੇ ਇੱਕ ਕਿਸੇ ਨੂੰ ਬਿਠਾਉਣ ਦਾ ਅਤੇ ਇਸ ਜਿਹੜਾ ਅਕਬਰ ਹੈ ਇਹਨੂੰ ਉਠਾਉਣ ਦਾ ਜਿਹੜਾ ਗੱਲਬਾਤ ਚੱਲ ਰਹੀ ਹੈ, ਵੀ ਇਹ ਤੁਹਾਡੀ ਮੁਹਿੰਮ ਨਾਲ ਨਾ ਇਸ ਚੀਜ਼ ਨੂੰ ਜੋੜਿਆ ਜਾਵੇ, ਕਿਉਂਕਿ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ, ਕਿਉਂਕਿ ਅਸੀਂ ਸ਼ਾਂਤਮਈ ਪੂਰਵਕ ਜਿਹੜਾ ਪੰਜਾਬ ਦੇ ਵਿੱਚ ਆਪਣੇ ਜਿਹੜੇ ਸਿਆਣੇ ਲੋਕ ਹੈ ਉਹਨਾਂ ਨੂੰ ਸ਼ਾਂਤਮਈ ਪੂਰਵਕ ਸੁਝਾਅ ਦੇ ਕੇ ਜੋ ਪਖੰਡ ਹੈ ਉਹਨੂੰ ਅਸੀਂ ਖਤਮ ਕਰਾ ਰਹੇ ਹਾਂ। ਸੋ ਇਸ ਸੰਬੰਧੀ ਸ਼ਿਕਾਇਤ ਮਿਲਣ 'ਤੇ ਮੈਂ ਪ੍ਰੋਗਰਾਮ 'ਤੇ ਜਾਣਾ ਸੀਗਾ ਅਤੇ ਮੈਂ ਜਾਂਦੇ ਹੋਏ ਉੱਥੇ ਰੁਕਿਆ। ਅਕਬਰ ਖਾਨ ਉੱਥੇ ਮੈਨੂੰ ਬਾਹਰ ਗੱਡੀ ਝਾੜਦਾ, ਆਪਦੀ ਗੱਡੀ ਦੀ ਸਫਾਈ ਕਰਦਾ ਦਿਸਿਆ ਅਤੇ ਮੈਂ ਆਪਣੀ ਗੱਡੀ ਉੱਥੇ ਰੋਕੀ। ਸੋ ਜਿਹੜੀ ਜਿਹਨੂੰ ਉਠਾਉਣ ਦੀ ਗੱਲ ਕੀਤੀ ਸੀ ਉਹ ਵੀ ਉੱਥੇ ਹੀ ਸੀ ਅਕਬਰ ਖਾਨ, ਜਿਹਨੂੰ ਬਿਠਾਉਣ ਦੀ ਗੱਲ ਕੀਤੀ ਸੀ ਉਹ ਵੀ ਉੱਥੇ ਬੀਬੀ ਜੀ ਸੀਗੇ। ਔਰ ਮੈਂ ਉੱਥੇ ਕਾਰ ਆਪਣੀ ਰੋਕੀ ਅਤੇ ਮੈਂ ਜੋ ਬਾਕੀ ਵੀਡੀਓ ਵਿੱਚ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਹੈ ਵੀ ਮੈਂ ਬੜੇ ਉਹਦੇ ਪਿਆਰ ਨਾਲ ਗੱਲ ਕੀਤੀ ਵੀ ਤੁਹਾਡਾ ਨਾਮ ਕੀ ਹੈ, ਤੁਸੀਂ ਇੱਥੇ ਕਦੋਂ ਦੇ ਰਹਿੰਦੇ ਹੋ। ਉਹਨਾਂ ਨੇ ਦੱਸਿਆ ਵੀ ਸਾਡੇ ਫਾਦਰ ਸਾਹਿਬ ਪਹਿਲਾਂ ਇੱਥੇ ਕਰਦੇ ਸੀ ਸੇਵਾ, ਉਹਨਾਂ ਤੋਂ ਬਾਅਦ ਸਾਡੇ ਕੋਲੇ ਹੈ। ਤਾਂ ਮੈਂ ਜਿਵੇਂ ਚੌੜ ਨਾਲ ਇਹ ਵੀ ਗੱਲ ਕਹਿਣ ਲੱਗ ਪਿਆ ਵੀ ਗੱਡੀ ਬਾਬਾ ਜੀ ਵੱਡੀ ਰੱਖੋ, ਵੀ ਛੋਟੀ ਹੈ ਤੁਹਾਡੇ ਕੋਲੇ ਕਾਰ। ਸੋ ਇੱਦਾਂ ਗੱਲ ਚੱਲਦੀ ਚੱਲਦੀ 'ਚ ਮੈਂ ਉਹਨਾਂ ਨੂੰ ਜਿਹੜੀਆਂ ਗੱਲਾਂ ਪੁੱਛੀਆਂ ਵੀ ਇੱਥੇ ਇੱਕ ਬੀਬੀ ਨੂੰ ਬਿਠਾਉਣ ਦੀ ਗੱਲ ਚੱਲ ਰਹੀ ਹੈ ਅਤੇ ਤੁਸੀਂ ਬੈਠੇ ਹੋਏ ਹੋ, ਵੀ ਇਸ ਚੀਜ਼ ਨੂੰ ਇਸ ਇਹਦਾ ਇਸ਼ੂ ਆ ਜਿਹੜਾ ਸਾਡੀ ਮੁਹਿੰਮ ਨਾਲ ਨਾ ਕਿਤੇ ਜੋੜ ਦਿਓ, ਵੀ ਆਪਾਂ ਇਹਨੂੰ ਤੁਹਾਡੇ ਜਿਹੜੇ ਇੱਥੇ ਦੋ ਨਗਰ ਹੈ ਜਾਂ ਤਿੰਨ ਹੈ, ਉਹ ਉਹਦੀਆਂ ਪੰਚਾਇਤਾਂ ਇਕੱਠੀਆਂ ਕਰਕੇ ਜੋ ਵੀ ਮੋਹਤਬਾਰ ਵੀਰ ਨੇ ਅਤੇ ਆਪਾਂ ਸੰਧਵਾਂ ਸਾਹਿਬ ਦੀ ਕੋਠੀ ਉੱਥੇ ਬਾਈ ਦੀ ਕੋਠੀ ਵਿੱਚ ਬਹਿ ਕੇ ਇਸ ਚੀਜ਼ ਨੂੰ ਆਪਾਂ ਇਹਦਾ ਰਿਜ਼ਲਟ ਕੱਢ ਲਈਏ, ਵੀ ਇਹਨੂੰ ਸੁਲਝਾ ਲਈਏ ਮਸਲੇ ਨੂੰ। ਸੋ ਇਸ ਤਰੀਕੇ ਨਾਲ ਜਿਹੜੀ ਉਹ ਵੀਡੀਓ ਪੇਸ਼ ਕੀਤੀ ਹੈ, ਮੈਂ ਇਸ ਤਰੀਕੇ ਨਾਲ ਗੱਲ ਕੀਤੀ ਹੈ। ਬਾਕੀ ਦੀਆਂ ਜਿਹੜੀਆਂ ਗੱਲਾਂ ਹੈ ਉਹਨੇ ਉਹ ਵੀਡੀਓ ਕੱਟਤੀ, ਬਣਾਈ ਨਹੀਂ, ਕਿਉਂਕਿ ਮੇਰੀ ਬਾਕੀ ਦੀ ਗੱਲ ਜਿਹੜੀ ਇਹ ਸੀ ਵੀ ਤੂੰ ਦਰਗਾਹ ਦੇ ਉੱਪਰ ਸੋ ਮੇਰੀ ਪ੍ਰਨਾਮ ਸਿੰਘ ਮੌੜ ਮੇਰੇ ਨਾਲ ਬੈਠੇ, ਮੈਂ ਇਹਨਾਂ ਨੂੰ ਪਹਿਲਾਂ ਉਦੋਂ ਵੀ ਪੁੱਛਿਆ ਵੀ ਜਿਹੜੀ ਉੱਪਰ ਬਾਥਰੂਮ ਲੈਟਰਿਨ ਬਣਿਆ ਉਹ ਕਿਹਨੇ ਬਣਾਇਆ, ਤੁਹਾਡੇ ਵੱਲੋਂ ਬਣਾਇਆ ਗਿਆ ਜਾਂ ਇਹਦੇ ਵੱਲੋਂ? ਸੋ ਇਹਨਾਂ ਵੱਲੋਂ ਵੀ ਬਿਆਨ ਸੀ ਵੀ ਉਹ ਇਸ ਨੇ ਆਪ ਬਣਾਇਆ। ਸੋ ਥੱਲੇ ਜਿਹੜੀ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਦਰਗਾਹ ਤੇ ਪੀਰਾਂ ਫਕੀਰਾਂ ਦੀਆਂ ਫੋਟੋਆਂ ਲੱਗੀਆਂ ਤੇ ਉੱਪਰ ਜਿਹੜੀ ਮਤਲਬ ਲੈਟਰਿਨ ਬਣਾਈ ਹੋਈ ਹੈ। ਸੋ ਇਹ ਇਸ ਸੰਬੰਧੀ ਜਿਹੜਾ ਨਾ ਵੀ ਮੇਰੇ ਵੀ ਮਨ ਨੂੰ ਠੇਸ ਪਹੁੰਚੀ ਔਰ ਇੱਥੋਂ ਨਗਰ ਦੀਆਂ ਸੰਗਤਾਂ ਦੇ ਮਨ ਵਿੱਚ ਵੀ ਭਾਰੀ ਰੋਸ ਹੈ। ਸੋ ਉਹ ਜਿਹੜੀ ਗੱਲ ਬਾਤ ਫਿਰ ਮੈਂ ਬਾਅਦ ਵਿੱਚ ਕੀਤੀ, ਮੈਂ ਉਹਨੂੰ ਇਹ ਗੱਲ ਕਹੀ ਵੀ ਜੋ ਤੂੰ ਉੱਪਰ ਬਾਥਰੂਮ ਲੈਟਰਿਨ ਬਣਾਇਆ ਇਸ ਨੂੰ ਬੰਦ ਕੀਤਾ ਜਾਵੇ ਔਰ ਤੇਰੀਆਂ ਇੱਕ ਦੋ ਹੋਰ ਸ਼ਿਕਾਇਤਾਂ ਵੀ ਜੋ ਅਸੀਂ ਪਖੰਡਵਾਦ ਦੇ ਖਿਲਾਫ ਮੁਹਿੰਮ ਚਲਾਈ ਹੈ, ਤੂੰ ਇੱਥੇ ਕੁਛ ਨਾ ਕੁਛ ਇਹੋ ਜਿਹਾ ਪਖੰਡ ਕਰਦਾ ਵੀ ਉਹ ਨਾ ਹੋਵੇ, ਵੀ ਦਰਗਾਹ 'ਤੇ ਕੋਈ ਕੱਲ੍ਹ ਨੂੰ ਕਿੰਤੂ ਪਰੰਤੂ ਨਾ ਹੋਵੇ, ਮਾਹੌਲ ਖਰਾਬ ਨਾ ਹੋਵੇ। ਸੋ ਉਹ ਵੀਡੀਓ ਉਹਨੇ ਪੇਸ਼ ਨਹੀਂ ਕੀਤੀ। ਪਤਾ ਨਹੀਂ ਉਹਨੂੰ ਇੱਦਾਂ ਸੀਗਾ ਵੀ ਜਿਹੜੀ ਮੇਰੀ ਗਲਤੀ ਹੈ ਉਹ ਲੋਕਾਂ ਦੇ ਸਾਹਮਣੇ ਨਾ ਆ ਜੇ, ਜੋ ਮੈਂ ਉੱਪਰ ਦਰਗਾਹ ਦੇ ਉੱਪਰ ਬਾਥਰੂਮ ਬਣਾਇਆ। ਸੋ ਉਹਨੇ ਮੇਰੇ 'ਤੇ ਜਿਹੜੇ ਮਤਲਬ ਲਫ਼ਜ਼ ਬੋਲਿਆ ਮੇਰੇ ਲਈ ਮੇਰੇ ਲਈ ਉਹਨੇ ਕਿਹਾ ਵੀ ਬਾਬਾ ਜੀ ਆਏ ਨੇ, ਕਬਜ਼ਾ ਕਰਾਉਣ ਆਏ ਨੇ, ਸੋ ਕਿਸੇ ਨੂੰ ਧੱਕੇ ਨਾਲ ਬਿਠਾ ਬਿਠਾ ਰਹੇ ਨੇ। ਸੋ ਵੇਖੋ, ਨਾ ਤਾਂ ਮੈਂ ਉਹ ਬੀਬੀ ਨਾਲ ਭੈਣ ਜੀ ਨੂੰ ਜਾਣਦਾ ਕੋਈ ਜ਼ਿਆਦਾ ਔਰ ਨਾ ਹੀ ਮੇਰਾ ਇਸ ਵੀਰ ਨਾਲ ਪਹਿਲਾਂ ਕੋਈ ਮਤਲਬ ਮੈਂ ਉੱਠਿਆ ਬੈਠਿਆ। ਚਲੋ ਜਿਵੇਂ ਵੀ ਸ਼ਿਕਾਇਤ ਕਰਤੇ ਦੇ ਅਧੀਨ ਮੈਂ ਉੱਥੇ ਗਿਆ ਔਰ ਉਸ ਵੀਰ ਨੇ ਮੇਰੇ 'ਤੇ ਇਲਜ਼ਾਮ ਲਾ ਤੇ ਜੀ ਪੰਦਰਾਂ ਹਜ਼ਾਰ ਰੁਪਈਆ ਵੀ ਮੈਨੂੰ ਮਹੀਨੇ ਦਾ ਦਿਓ। ਅਤੇ ਮੈਂ ਤਾਂ ਉਸ ਵੀਰ ਨੂੰ ਪੁੱਛਣਾ ਚਾਹੁੰਦਾ ਵੀ ਪੰਦਰਾਂ ਹਜ਼ਾਰ ਤਾਂ ਪਤਾ ਨਹੀਂ ਤੈਨੂੰ ਬਣਦਾ ਹੋਣਾ ਕਿ ਨਹੀਂ, ਪਰ ਮੈਨੂੰ ਇਹ ਵੀ ਸੁਣਨ 'ਚ ਆਇਆ ਵੀ ਇਹਨੇ ਇੱਕ ਸਕੈਨਰ, ਜਿਹੜਾ ਇੱਕ ਤਾਂ ਗੋਲਕ ਹੁੰਦੇ ਆ ਨਾ ਗੁਰੂ ਦੇ ਜਾਂ ਦਰਗਾਹ 'ਚ ਲੱਗੇ ਨੇ ਗੋਲਕ, ਉਹ ਗੋਲਕ ਹੁੰਦੇ ਚਲੋ ਪ੍ਰਬੰਧਕਾਂ ਦੀ ਨਿਗਰਾਨੀ ਹੇਠ ਹੁੰਦਾ ਵੀ ਪ੍ਰਬੰਧ ਵੱਡੇ ਹੁੰਦੇ ਨੇ ਹਰ ਜਗ੍ਹਾ 'ਤੇ, ਸੋ ਲੰਗਰ ਪਾਣੀ ਚੱਲਦੇ ਨੇ, ਸੰਗਤਾਂ ਆਉਂਦੀਆਂ। ਸੋ ਇੱਕ ਇਹਨੇ ਵੱਖਰਾ ਸਕੈਨਰ ਉੱਥੇ ਲਾਇਆ, ਕਿਉਂਕਿ ਪ੍ਰਬੰਧਕ ਸਾਰੇ ਚਲੋ ਹਮੇਸ਼ਾ ਨਾ ਤਾਂ ਗੁਰਦੁਆਰਾ ਸਾਹਿਬ ਬਹਿੰਦੇ ਆ ਅਤੇ ਨਾ ਹੀ ਮੰਦਰਾਂ 'ਚ, ਨਾ ਹੀ ਮਸੀਤਾਂ 'ਚ, ਸੋ ਨਾ ਹੀ ਦਰਗਾਹ 'ਤੇ ਬਹਿੰਦੇ ਹੋਣਗੇ। ਸੋ ਸਕੈਨਰ ਦੇ ਵਿੱਚ ਬਹੁਤ ਸਾਰੀ ਜਿਹੜੀ ਲੋਕਾਂ ਤੋਂ ਪੈਸਾ ਹੈ ਉਹ ਸਕੈਨਰ ਵਿੱਚ ਪਵਾ ਕੇ ਜਿਹੜਾ ਧਰਮ ਦੀ ਆੜ ਵਿੱਚ ਇੱਕ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਸੋ ਇਸ ਸੰਬੰਧੀ ਮੈਂ ਇਹਦੇ ਕੋਲੇ ਆਇਆ ਸੀ, ਗੱਲਬਾਤ ਕੀਤੀ। ਸੋ ਇਹਨੇ ਮੇਰੇ ਲਈ ਜਿਹੜੇ ਲਫ਼ਜ਼ ਬੋਲੇ ਆ, ਸੋ ਉਸ ਲਈ ਮੈਂ ਪ੍ਰਬੰਧਕਾਂ ਨੂੰ ਅੱਜ ਇੱਥੋਂ ਦੇ ਪ੍ਰਬੰਧਕ ਨੇ ਸਰਦਾਰ ਪ੍ਰਨਾਮ ਸਿੰਘ ਜੀ ਮੌੜ ਅਤੇ ਬਾਈ ਜਸਵਿੰਦਰ ਸਿੰਘ ਜੀ, ਹੋਰ ਵੀ ਕਾਫੀ ਇੱਥੇ ਸਿੱਖ ਸੰਗਤਾਂ ਬੈਠੀਆਂ। ਸੋ ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਮੇਰੇ ਲਈ ਇਹ ਲਫ਼ਜ਼ ਬੋਲੇ ਆ, ਕਿਸ ਆਧਾਰ 'ਤੇ ਬੋਲੇ ਆ। ਸੋ ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਉਹ ਕਹਿੰਦਾ ਨਾ ਵੀ ਗੱਦੀ ਬਾਬਾ ਲਵਾਉਣ ਦਾ ਪੰਦਰਾਂ ਹਜ਼ਾਰ ਲੈਂਦਾ, ਉਹਨੂੰ ਮੈਂ ਤਾਂ ਮੀਡੀਆ ਦੇ ਰੂਬਰੂ ਵੀ ਕਹਿੰਦਾ ਵੀ ਜਿਹੜੇ ਬੰਦੇ ਨੂੰ ਮੈਂ ਗੱਦੀ ਲਵਾਈ ਹੈ ਠੀਕ ਹੈ, ਤੇ ਉਹ ਬੰਦਾ ਤੂੰ ਭਾਈ ਨਾਲ ਲੈ ਕੇ ਹੁਣ ਉੱਥੇ ਪ੍ਰਸ਼ਾਸਨ ਦੇ ਪੇਸ਼ ਹੋਣਾ ਵੀ ਇਸ ਬੰਦੇ ਤੋਂ ਬਾਬੇ ਨੇ ਪੰਦਰਾਂ ਹਜ਼ਾਰ ਲਿਆ ਤੇ ਗੱਦੀ ਲਵਾਈ ਹੈ। ਠੀਕ ਹੈ, ਗੱਲ ਓਨੀ ਕੁ ਕਰਨੀ ਚਾਹੀਦੀ ਹੈ ਜਿੰਨੀ ਕੁ ਹੋਣੀ ਚਾਹੀਦੀ, ਕਿਉਂਕਿ ਵੀਡੀਓ 'ਚ ਜੋ ਗੱਲਬਾਤ ਹੋਈ ਉਹ ਸੰਗਤ ਦੇ ਸਨਮੁਖ ਹੈ। ਤੇ ਬਾਕੀ ਜਿਹੜੇ ਮੇਰੇ 'ਤੇ ਕੋਈ ਇੱਦਾਂ ਨਜਾਇਜ਼ ਇਲਜ਼ਾਮ, ਕਿਉਂਕਿ ਮੈਂ ਇਸ ਚੀਜ਼ 'ਚ ਨਹੀਂ ਉਲਝਣਾ ਚਾਹੁੰਦਾ। ਮੇਰਾ ਰਸਤਾ ਹੈਗਾ ਸਿੱਧਾ, ਮੈਂ ਸਿੱਧਾ ਤੁਰਨਾ, ਕਿਉਂਕਿ ਪਹਿਲਾਂ ਵੀ ਰਸਤੇ 'ਚ ਬਹੁਤ ਸਾਰੇ ਇੱਕ ਦੋ ਲੋਕਾਂ ਨੇ ਵਿਰੋਧ ਕੀਤਾ, ਬਾਬਾ ਜੀ ਆਏ ਆ ਇੱਦਾਂ ਐਰਾ ਵਗੈਰਾ। ਕਿਉਂਕਿ ਜੇ ਮੈਂ ਉਸ ਰਸਤੇ ਤੁਰ ਜਾਂਦਾ ਫਿਰ ਆਹ ਰਸਤੇ 'ਤੇ ਤੁਰਨਾ ਮੈਨੂੰ ਔਖਾ ਹੋ ਜਾਣਾ ਸੀ। ਇਸ ਕਰਕੇ ਮੈਨੂੰ ਇਹਨਾਂ ਲੋਕਾਂ ਦੀ ਪਰਵਾਹ ਨਹੀਂ। ਮੈਂ ਸਹੀ ਤਰੀਕੇ ਨਾਲ ਇੱਕ ਸ਼ਾਂਤਮਈ ਜਿਹੜਾ ਢੰਗ ਨਾਲ ਪੰਜਾਬ ਦੇ ਮਾਹੌਲ ਨੂੰ ਵੇਖਦੇ ਹਾਂ, ਅਤੇ ਇਹ ਇਹ ਜਿਹੜੇ ਸਿਆਣੇ ਲੋਕ ਨੇ, ਬਾਬੇ ਨੇ, ਉਹਨਾਂ ਨੂੰ ਆਪਣੇ ਗਲ ਨਾਲ ਲਾ ਕੇ ਅਤੇ ਬੜੇ ਪਿਆਰ ਨਾਲ ਅਸੀਂ ਬੇਨਤੀ ਕਰ ਰਹੇ ਹਾਂ। ਉਹ ਸਾਡੀਆਂ ਮੰਨ ਰਹੇ, ਅਸੀਂ ਉਹਨਾਂ ਦੀਆਂ ਮੰਨ ਰਹੇ, ਰਲ ਮਿਲ ਕੇ ਪੰਜਾਬ ਦੇ ਵਿੱਚੋਂ ਪਖੰਡਵਾਦ ਖਤਮ ਹੋਵੇ।
ਬਾਬਾ ਜੀ, ਜਿਵੇਂ ਤੁਸੀਂ ਕਿਹਾ ਜਿਵੇਂ ਤੁਸੀਂ ਕਿਹਾ ਹੈ ਵੀ ਅਸੀਂ ਇਕੱਲੇ ਜਾ ਰਹੇ ਸੀ ਕਿਸੇ ਪ੍ਰੋਗਰਾਮ ਤੇ, ਰਸਤੇ ਦੇ ਵਿੱਚ ਰੁਕ ਕੇ ਸਾਨੂੰ ਪਤਾ ਲੱਗਿਆ ਗੱਲ ਕਰੀਏ, ਤੇ ਜਿਹੜੇ ਤੁਹਾਡੇ ਤੇ ਆਰੋਪ ਲਾਏ ਆ ਉਹਨਾਂ ਨੇ ਬੀਬੀ ਵਾਲੇ, ਬੀਬੀ ਉੱਥੇ ਕਿਵੇਂ ਆ ਗਈ?
ਹਾਂਜੀ। ਹੂੰ ਹੂੰ ਹੂੰ
ਤੁਹਾਡੇ ਨਾਲ ਖੜੇ ਸੀ ਬੀਬੀ ਜੀ, ਉਹਨਾਂ ਨੂੰ ਨਾਲ ਲੈ ਕੇ ਆਈ ਸੀ ਤੁਸੀਂ ਜਾਂ ਉੱਥੇ ਪਹਿਲਾਂ ਖੜੀ ਸੀ ਜਾਂ ਬਾਅਦ ਚ ਆਈ?
ਹੂੰ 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 ਹੂੰ। ਵੇਖੋ ਜੀ, ਉੱਥੇ ਸੀ ਸੀ ਟੀ ਵੀਜ਼ ਹੋ ਸਕਦੇ ਆ, ਤੁਸੀਂ ਚੈੱਕ ਕਰਾ ਲਓ, ਕਿਉਂਕਿ ਮੇਰੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਗਾ। ਅਤੇ ਉਹ ਆਪ ਆਪ ਆਪਦੀ ਐਕਟਿਵਾ, ਸ਼ਾਇਦ ਉਹ ਐਕਟਿਵਾ 'ਤੇ ਆਏ ਸੀ ਮੈਨੂੰ ਲੱਗਦਾ, ਉਹ ਤਾਂ ਸਾਈਡ 'ਤੇ ਖੜ੍ਹੇ ਆ। ਉਹ ਪਹਿਲਾਂ ਵੀ ਰੋਜ਼ ਹੀ ਜਾਂਦੇ ਉੱਥੇ ਅਤੇ ਰੋਜ਼ ਹੀ ਖੜ੍ਹੇ ਆ। ਅਚਾਨਕ ਜਦੋਂ ਮੈਂ ਉੱਥੇ ਗਿਆ ਅਤੇ ਉੱਥੇ ਚਲੋ ਬੀਬੀ ਵੀ ਕਹਿੰਦੀ ਵੀ ਮੈਨੂੰ ਇੱਥੇ ਬਿਠਾਉਣ ਦੀ ਗੱਲ ਚੱਲ ਰਹੀ ਹੈ। ਸੋ ਮੈਂ ਇਹੀ ਗੱਲ ਕੀਤੀ ਗਈ ਉੱਥੇ ਵੀ ਇਹ ਇਹਨੂੰ ਮੁੱਦਾ ਵਧਾਇਓ ਨਾ, ਤੁਹਾਡੇ ਜੋ ਪ੍ਰਬੰਧਕ ਹੈ ਔਰ ਭਾਈ ਸਾਹਿਬ ਦੀ ਕੋਠੀ ਨੇੜੇ ਹੈ, ਸੰਧਵਾਂ ਸਾਹਿਬ ਦੀ, ਸਪੀਕਰ ਸਾਹਿਬ, ਉਹਨਾਂ ਦੀ ਕੋਠੀ ਵਿੱਚ ਬਹਿ ਕੇ ਅਤੇ ਇਸ ਚੀਜ਼ ਨੂੰ ਸ਼ਾਂਤਮਈ ਤਰੀਕੇ ਨਾਲ ਵੀ ਨਿਪਟ ਲਿਆ ਜਾਵੇ ਵੀ ਕਿਹਨੂੰ ਬਿਠਾਉਣਾ। ਸੋ ਉਹਨੇ ਉਹਨੂੰ ਕਿਸੇ ਚੀਜ਼ ਦਾ ਡਰ ਹੋਣਾ ਜੀ। ਵੇਖੋ, ਡਰ ਉਹ ਨਹੀਂ ਹੁੰਦਾ ਜਿਹੜਾ ਬੰਦਾ ਗਲਤੀ ਕਰਦਾ। ਗਲਤੀ ਹੁਣ ਕਿੱਡੀ ਵੱਡੀ ਹੈ, ਮਸਜਿਦ ਦੇ ਉੱਤੇ ਲੈਟਰੀਨ ਬਣਾਈ ਬੈਠਾ, ਫਿਰ ਉਹ ਉੱਥੇ।
ਇੱਕ ਸਵਾਲ ਉਹਨਾਂ ਨੇ ਹੋਰ ਖੜਾ ਕੀਤਾ ਹੈ ਤੁਹਾਡੇ ਤੇ, ਇੱਕ ਹੋਰ ਸਵਾਲ ਖੜਾ ਕੀਤਾ।
ਹੂੰ
ਉਹਨਾਂ ਨੇ ਕਿਹਾ ਹੈ ਕਿ ਪ੍ਰਨਾਮ ਸਿੰਘ ਮੌੜ ਨੇ ਇਹਨਾਂ ਨੂੰ ਭੇਜਿਆ ਹੈ ਤੇ ਪ੍ਰਨਾਮ ਸਿੰਘ ਮੌੜ ਤੋਂ ਅਸੀਂ ਕਾਫੀ ਕਰੋੜਾਂ ਦਾ ਹਿਸਾਬ ਲੈਣਾ ਹੈ, ਇਸ ਕਰਕੇ ਮਨਪ੍ਰੀਤ ਨੂੰ ਭੇਜਿਆ।
ਹੂੰ
ਤੁਹਾਡਾ ਪ- ਪ੍ਰਨਾਮ ਮੌੜ ਨਾਲ ਕੋਈ ਰਾਬਤਾ ਹੈਗਾ? ਪਹਿਲਾਂ ਤੁਸੀਂ ਮਿਲੇ ਆ ਜਾਂ
ਵੇਖੋ ਜੀ, ਮੈਂ ਸੱਚੇ ਸਤਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਵੀ ਮੈਂ ਭਾਈ ਸਾਹਿਬ ਇਹ ਪ੍ਰਨਾਮ ਸਿੰਘ ਮੌੜ ਆ, ਮੈਂ ਪਹਿਲੀ ਵਾਰ ਇਹਨਾਂ ਨੂੰ ਵੇਖਿਆ ਤੇ ਪਹਿਲੀ ਵਾਰ ਹੀ ਮਿਲਿਆ, ਕਦੇ ਵੀ ਜ਼ਿੰਦਗੀ 'ਚ ਮਿਲਿਆ ਨਹੀਂ, ਕਿਉਂਕਿ ਬਾਬਾ ਜੀ ਦੀ ਜਗ੍ਹਾ ਉੱਥੇ ਬਣੀ ਹੈ ਅਤੇ ਇਹਨਾਂ ਦਾ ਘਰ ਜਿਹੜਾ ਅਗਾਂਹ ਖੇਤਾਂ 'ਚ ਕੋਠੀ ਪਾਈ ਹੈ। ਔਰ ਮੈਂ ਤਾਂ ਪਹਿਲੀ ਵਾਰ ਇਸ ਰਸਤੇ ਹੀ ਪਹਿਲੀ ਵਾਰ ਆਇਆ ਅਤੇ ਨਾ ਮੈਨੂੰ ਇਹ ਜਸਵਿੰਦਰ ਸਿੰਘ ਮਿਲਿਆ। ਹਾਂ, ਕਿਸੇ ਬੰਦੇ ਦੀ ਮੇਰੇ ਕੋਲ ਸ਼ਿਕਾਇਤ ਗਈ ਹੈ, ਜਿਵੇਂ ਮੁਹਿੰਮ ਚੱਲਦੀ ਹੈ, ਉਸ ਸ਼ਿਕਾਇਤ ਦੇ ਅਧੀਨ ਮੈਂ ਉੱਥੇ ਗਿਆ। ਠੀਕ ਹੈ, ਉਹ ਉਹ ਉਹਨੂੰ ਤੁਸੀਂ ਹੁਣ ਜਾ ਕੇ ਪੁੱਛੋ ਵੀ ਜਿਹੜੀ ਉਹ ਮਸੀ ਦਰਗਾਹ ਦੇ ਉੱਪਰ ਲੈਟਰੀਨ ਬਣਾਈ ਬੈਠਾ।
ਕੋਈ ਸ਼ਿਕਾਇਤ ਪ੍ਰਨਾਮ ਨੇ ਤਾਂ ਨਹੀਂ ਦਿੱਤੀ ਤੁਹਾਨੂੰ?
ਨਹੀਂ, ਬਿਲਕੁਲ ਵੀ ਨਹੀਂ ਜੀ, ਬਿਲਕੁਲ ਪ੍ਰਨਾਮ ਨੇ ਕਿਉਂ ਦੇਣੀ ਹੈ? ਵੇਖੋ, ਇਹਨਾਂ ਦਾ ਕੋਈ ਜਿਹੜਾ ਝਗੜਾ ਚੱਲ ਰਿਹਾ, ਉਹ ਮੈਨੂੰ ਉਹਦੇ ਬਾਰੇ ਤਾਂ ਪਤਾ ਹੀ ਨਹੀਂ। ਮੈਂ ਭਾਈ ਸਾਹਿਬ ਨੂੰ ਪੁੱਛਿਆ, ਕਹਿੰਦੇ ਵੀ ਉਹ ਦੇਣਦਾਰ ਹੈ ਦਰਗਾਹ ਦਾ, ਉਹਨੇ ਪੈਸੇ ਬਹੁਤ ਦੇਣੇ ਆ, ਉਹਨੂੰ ਅਸੀਂ ਦੇਈ ਬੈਠੇ ਹਾਂ। ਸੋ ਉਹ ਜਿਹੜੇ ਇਲਜ਼ਾਮ ਇਹਨਾਂ 'ਤੇ ਲਾ ਰਿਹਾ, ਉਹ ਤੁਹਾਨੂੰ ਇਹ ਸਪਸ਼ਟੀਕਰਨ ਦੇ ਦੇਣਗੇ ਜੀ, ਮੈਨੂੰ ਉਸ ਬਾਰੇ ਨਹੀਂ ਪਤਾ।